ਇੱਕ ਨੰਬਰ ਮਾਲ ਆ, ਬਾਈ ਆਪਣੇ ਨਾਲ ਆ। ਬਾਈ, ਆਹ ਕੀ ਚੀਜ਼ ਆ ਆਪਣੇ ਕੋਲ?
ਇਹ ਵੀਰੇ ਦੇਸੀ ਚਮਨਪਰਾਸ ਹੈ, ਮੰਨ ਲਾ ਦੇਸੀ ਖੁਰਾਕ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ।
ਚਮਨਪਰਾਸ ਦਾ ਇੱਕ ਨਾਂ ਰੱਖਤਾ ਆਪਾਂ ਇਹਦਾ।
ਇਹ ਵੀਰੇ ਆਪਾਂ ਨੂੰ ਫੀਲਡ ਦੇ ਵਿੱਚ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਦੇ ਵਿੱਚ ਵੀਰੇ ਐ ਨਾਲੋਂ ਪਹਿਲਾਂ ਆਪਣਾ ਦਾਦਾ ਜੀ ਕੰਮ ਕਰਦੇ ਸੀ, ਫਿਰ ਆਪਣੇ ਡੈਡੀ ਜੀ ਕੰਮ ਕਰਨ ਲੱਗ ਗਏ।
ਹਾਂਜੀ। ਓਕੇ।
ਮੰਨ ਲਓ ਆਪਾਂ ਨੂੰ ਸੋਸ਼ਲ ਮੀਡੀਆ ਤੇ ਆਇਆ ਨੂੰ 5-6 ਸਾਲ ਹੋ ਗਏ, ਠੀਕ ਹੈ ਨਾ?
ਠੀਕ ਹੈ।
ਕਿਉਂਕਿ ਪਹਿਲਾਂ ਸੋਸ਼ਲ ਮੀਡੀਆ ਜ਼ਮਾਨਾ ਹੈ ਨਹੀਂ ਸੀਗਾ, ਠੀਕ ਹੈ?
ਹਾਂਜੀ।
ਕੋਈ ਮੰਨ ਲਓ ਬਜ਼ੁਰਗ ਦੀ ਨੂੰ ਕਿਹੜਾ ਇੰਨਾ ਨੌਲੇਜ ਸੀ, ਠੀਕ ਹੈ?
ਹਾਂਜੀ।
ਜਦੋਂ ਮੰਨ ਲਓ ਸੋਸ਼ਲ ਮੀਡੀਆ ਪਤਾ ਲੱਗਿਆ, ਆਪਾਂ ਸੋਸ਼ਲ ਮੀਡੀਆ ਤੇ ਆ ਗਏ ਬਾਈ, ਤਾਂ ਆਪਣਾ ਕੰਮ ਮੰਨ ਲਾ ਵੀ ਸਹੀ ਚੱਲ ਪਿਆ ਬਾਈ।
ਚੰਗੀ ਗੱਲ ਹੈ। ਹੁਣ ਵੀਰੇ ਇਹ ਬਣਦਾ ਕਿਵੇਂ, ਪਹਿਲਾਂ ਹੀ ਦੱਸੋ ਜੀ।
ਇਹ ਬਣਦਾ ਵੀਰੇ ਜੜੀਆਂ ਬੂਟੀਆਂ ਨੇ, ਭਸਮਾਂ ਨੇ, ਮੁਰੱਬੇ ਨੇ ਵੀਰੇ, ਡਰਾਈ ਫਰੂਟ ਹੈਗਾ, ਠੀਕ ਹੈ, ਕੇਸਰ, ਸ਼ਹਿਦ ਤੇ ਸਾਰੇ ਮਿਲ ਕੇ ਮੰਨ ਲਾ ਫੇਰ ਬਣਦਾ ਇਹ।
ਹਾਂਜੀ। ਖਾਣਾ ਵੀਰੇ ਤਾਂ ਫਿਰ ਔਖਾ ਹੋਊਗਾ ਗਰਮੀ ਕਰਕੇ ਆਪਾਂ ਨੂੰ।
ਨਾ ਨਾ ਵੀਰੇ, ਇਹ ਜਿਹੜੇ ਪਿਸ਼ਟੀਆਂ ਨੇ ਵੀਰੇ ਆ ਪਾਈਆਂ ਨੇ, ਇਹ ਠੰਡੀਆਂ ਹੁੰਦੀਆਂ ਨੇ ਲੀਵਰ ਵਾਸਤੇ, ਇਹ ਗਰਮੀ ਨਹੀਂ ਕਰਦਾ ਕਿਸੇ ਵੀ ਤਰ੍ਹਾਂ ਦੀ।
ਹਾਂਜੀ। ਠੀਕ ਹੈ। ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ?
ਵੀਰੇ, ਕੋਈ ਸਾਈਡ ਇਫੈਕਟ ਨਹੀਂ, ਫਾਇਦੇ ਹੀ ਫਾਇਦੇ ਨੇ ਵੀਰੇ।
ਇਹਦੇ ਫਾਇਦੇ ਹੀ ਫਾਇਦੇ ਨੇ। ਤੇ ਬਾਕੀ
ਮੰਨ ਲਾ ਕੋਈ ਮਰਦਾਨਾ ਕਮਜ਼ੋਰੀ ਹੈ ਕਿਸੇ ਨੂੰ, ਕਿਸੇ ਨੇ ਵਿਆਹ ਕਰਾਉਣਾ ਕੋਈ ਮੰਨ ਲਾ ਜਾਂ ਕੋਈ ਝਿਜਕ ਰਿਹਾ ਹੈਗਾ ਵੀ ਕਿਵੇਂ ਪੁੱਛਾਂ ਜਾਂ ਕੀ ਕਰੀਏ, ਉਹ ਵੀਰੇ ਸਾਨੂੰ ਫੋਨ ਲਾ ਸਕਦਾ ਹੈ।
ਹਾਂਜੀ। ਹਾਂਜੀ। ਤੇ ਬਾਕੀ ਪਹੁੰਚ ਆਪਾਂ ਕਰ ਦਿੰਦੇ ਹਾਂ।
ਪਹੁੰਚ ਵੀਰੇ, ਹਾਂ, ਇੰਡੀਆ 'ਚ ਡਿਲੀਵਰੀ ਫ੍ਰੀ ਹੈ ਤੇ ਬਾਹਰ ਕੋਰੀਅਰ ਲੱਗੂਗਾ, ਕੋਈ ਚੱਕਰ ਨਹੀਂ, ਜਿਹੜੀ ਮਰਜ਼ੀ ਕੰਟਰੀ ਮੇਰਾ ਵੀਰ ਕਿਤੇ ਮਰਜ਼ੀ ਬੈਠਾ ਸੀ ਉਹ।
ਹਾਂਜੀ। ਠੀਕ ਹੈ। ਬਾਕੀ ਸ਼ੇਅਰ ਵੀ ਕਰ ਦਿਓ ਪੂਰਾ ਦੱਬ ਕੇ। ਸਤਿ ਸ਼੍ਰੀ ਅਕਾਲ ਜੀ।